ਆਮ ਆਦਮੀ ਸਰਕਾਰ ਐਡੀ ਗਿਰਜੂ ਯਾਰ, ਮੈਂ ਕਦੇ ਸੋਚਿਆ ਨਹੀਂ ਸੀ ਸੁਪਨੇ 'ਚ ਵੀ। ਇਹਨਾਂ ਨੇ ਕੀ ਕੀਤਾ, ਸਾਡੇ ਦੇ ਪਰਚੇ ਕੱਟਤੇ, ਅਠਾਰਾਂ ਬੰਦੇ ਦੇ ਬਾਈ ਨੇ, ਮੈਂ ਬਾਕੀ ਅਣਪਛਾਤਿਆਂ ਤੇ ਕੱਟਤੇ, ਜਿਹਦੇ ਵਿੱਚ ਮੈਂ ਆ, lakha sidhana, ਕਿੰਦਾ ਕਿੰਦਾ ਗਾ, ਅਮਨੇ ਦੀਆਂ ਭੈਣਾਂ ਨੇ, ਭਾਨੇ ਦੀਆਂ ਭੈਣਾਂ ਨੇ, ਅਮਨਾ ਅਮਨੇ ਦਾ ਡੈਡੀ। ਤੁਸੀਂ ਇਹ ਦੱਸੋ, ਚੱਲ ਚੱਲ ਸਾਡੇ ਤੇ ਕੱਟਣ ਵਾਲਾ ਕੱਟਤਾ, ਤੁਸੀਂ ਵਿੱਚ ਕੁੜੀਆਂ ਦੇ ਕਿਉਂ ਪਰਚਾ ਕਰਦੇ ਹੋ ਯਾਰ? ਉਹਨਾਂ ਵਿਚਾਰੀਆਂ ਦਾ ਕੀ ਕੀ ਕਸੂਰ ਆ? ਬਾਬਾ ਸੱਤ ਅੱਠ ਧਾਰਾਂ ਲਾਤੀਆਂ ਵੀ ਉੱਥੇ ਮੁਲਾਜ਼ਮ ਦੇ ਕਿਰਚ ਮਾਰੀ, ਸਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਕੱਟਤਾ, ਉੱਥੇ ਅਸੀਂ ਆਏ ਵੀ ਨਹੀਂ ਸੀ ਨਾਲੇ। ਪਹਿਲੀ ਗੱਲ ਇਹ ਦੇਖੋ ਯਾਰ, ਐਡੀ ਯਾਰ ਆਮ ਆਦਮੀ ਸਰਕਾਰ ਐਡੀ ਗਿਰਜੂ। ਪੁਲਿਸ ਪ੍ਰਸ਼ਾਸਨ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਤੁਹਾਨੂੰ ਪਤਾ ਜਦੋਂ ਉੱਪਰੋਂ ਹੁਕਮ ਆਉਂਦਾ ਇਹਨਾਂ ਨੂੰ ਤਾਂ ਕਰਨਾ ਪੈਂਦਾ ਵਿਚਾਰਿਆਂ ਨੂੰ। ਦੇਖੋ ਯਾਰ, ਸਾਡੇ ਤੇ ਕੱਟਣ ਵਾਲਾ ਕੱਟਤਾ, ਠੀਕ ਆ, ਕੋਈ ਕੋਈ ਚੱਕਰ ਨਹੀਂ, ਸਾਡੇ ਤੇ ਪਹਿਲਾਂ ਵੀ ਚੱਲਦੇ ਨੇ, ਹੋਰ ਕੱਟਿਆਵਾਂਗੇ ਜੇਲ੍ਹ, ਕੋਈ ਚੱਕਰ ਹੀ ਨਹੀਂ ਪਰਚਾ ਪਰਚਿਆਂ ਦਾ। ਪਰ ਉਹ ਵਿਚਾਰੀਆਂ ਕੁੜੀਆਂ ਤੇ ਕਿਉਂ ਕੱਟਿਆ, ਉਹਦੇ ਪਿਓ ਤੇ ਕਿਉਂ ਕੱਟਿਆ? ਸਰਕਾਰ ਐਡੀ ਗਿਰਜੂ ਯਾਰ, ਕਦੇ ਸੋਚਿਆ ਵੀ ਨਹੀਂ ਸੀ ਯਾਰ। ਸਹੁੰ ਲੱਗੇ ਬਹੁਤ ਦੁੱਖ ਦੀ ਗੱਲ ਆ।
Bhane Sidhu ਨੂੰ ਤਾਂ ਦਸ ਤਰੀਕ ਨੂੰ ਕੀ ਛੱਡਣਾ ਸੀ ਸਰਕਾਰਾਂ ਨੇ, ਉਸਦੇ ਪਰਿਵਾਰ ਦੇ ਉੱਪਰ ਵੀ ਪਰਚੇ ਪਾ ਦਿੱਤੇ ਗਏ। Bhane Sidhu ਦੇ ਭਰਾ ਤੇ, ਉਸਦੇ ਪਿਤਾ ਤੇ, ਉਸਦੀਆਂ ਦੋਵੇਂ ਭੈਣਾਂ ਤੇ ਪਰਚੇ ਪਾ ਦਿੱਤੇ ਗਏ, ਲੱਖੇ ਸਿਧਾਣੇ ਤੇ ਪਰਚੇ ਪਾ ਦਿੱਤੇ ਅਤੇ ਅਠਾਰਾਂ ਹੋਰ ਮੁੰਡਿਆਂ ਤੇ ਪਰਚੇ ਪਾ ਦਿੱਤੇ ਗਏ। ਜਿਹੜੇ ਪ੍ਰੋਡਿਊਸਰ ਡੀ ਐਕਸ ਐਕਸ ਦੇ ਨਾਲ ਗੁਰਵਿੰਦਰ ਗਿੱਲ ਵੀ ਕੰਮ ਕਰਦਾ ਸੀ, ਉਸਦੇ ਉੱਪਰ ਵੀ ਪਰਚਾ ਪਾ ਦਿੱਤਾ ਗਿਆ। ਜੋ ਵੀ Bhane Sidhu ਦੇ ਹੱਕ ਦੇ ਵਿੱਚ ਖੜਾ, ਉਸ ਦੇ ਉੱਪਰ ਪਰਚਾ ਪਾ ਦਿੱਤਾ ਜਾਂਦਾ ਹੈ। ਸਰਕਾਰ ਸ਼ਰੇਆਮ ਧੱਕਾ ਕਰ ਰਹੀ ਹੈ ਦੋਸਤੋ। ਸੋਸ਼ਲ ਮੀਡੀਆ ਤੇ ਕਈ ਵੀਰਾਂ ਦਾ ਕਹਿਣਾ ਲੱਖੇ ਸਿਧਾਣੇ ਨੇ ਜੋ ਧਰਨਾ ਲੱਗਿਆ ਸੀ, ਧਰਨਾ ਚੁਕਾ ਕੇ ਸਹਿਮਤੀ ਬਣਾ ਕੇ ਬਹੁਤ ਹੀ ਵੱਡੀ ਗਲਤੀ ਕੀਤੀ ਹੈ ਦੋਸਤੋ, ਅਤੇ ਸਰਕਾਰ ਹੁਣ Bhane Sidhu ਨੂੰ ਨਹੀਂ ਛੱਡੇਗੀ। ਬਾਕੀ ਦਸ ਤਰੀਕ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਆਉਣ ਵਾਲੀ ਦਸ ਤਰੀਕ ਨੂੰ Bhane Sidhu ਨੂੰ ਸਰਕਾਰ ਛੱਡਦੀ ਹੈ ਜਾਂ ਨਹੀਂ। ਲੱਖੇ ਸਿਧਾਣੇ ਦਾ ਇਹ ਕਹਿਣਾ ਕਿ ਸਰਕਾਰ ਨੇ ਥੁੱਕ ਕੇ ਚੱਟਿਆ ਤੇ ਉਹ ਆਪਣੇ ਬਿਆਨਾਂ ਤੋਂ ਭੱਜ ਰਹੀ ਹੈ। ਤੇ ਕਈ ਲੋਕਾਂ ਦਾ ਸੋਸ਼ਲ ਮੀਡੀਆ ਤੇ ਇਹ ਵੀ ਕਹਿਣਾ ਹੈ ਕਿ Bhane Sidhu ਦੀ ਅੱਸੀ ਨੱਬੇ ਸਾਲ ਦੀ ਬੇਬੇ ਕਿਉਂ ਛੱਡਤੀ, ਉਸ ਦੀ ਬੇਬੇ ਦੇ ਉੱਪਰ ਵੀ ਪਰਚਾ ਪਾ ਦੇਣਾ ਸੀ। ਤੇ ਦੋਸਤੋ, ਸੋਸ਼ਲ ਮੀਡੀਆ ਤੇ ਝਾੜੂ ਸਰਕਾਰ ਦੀ, ਆਮ ਆਦਮੀ ਸਰਕਾਰ ਦੀ ਥੂ ਥੂ ਹੋ ਰਹੀ ਹੈ ਤੇ ਕਾਫੀ ਜ਼ਿਆਦਾ ਬਿਆਨਬਾਜ਼ੀ ਲੋਕ ਕਰ ਰਹੇ ਨੇ। ਤੇ ਦੋਸਤੋ, ਤੁਹਾਡੇ ਜੋ ਇਹ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਗਿਆ, ਇਸ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਜ਼ਰੂਰ ਕਰਿਓ। ਬਾਕੀ ਦੋਸਤੋ, ਬਣੇ ਰਹੋ ਸਾਡੇ ਚੈਨਲ ਦੇ ਨਾਲ, ਸਾਨੂੰ ਜਿਵੇਂ ਹੀ ਕੋਈ ਵੱਡੀ ਅਪਡੇਟ ਮਿਲੇਗੀ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।